ਔਰ ਇਹ ਇਲੈਕਸ਼ਨ ਦਾ ਸਮਾਂ ਹੈ, ਹਰ ਜਗ੍ਹਾ ਤੇ ਨਾ ਚਾਹ ਕੇ ਵੀ ਸਮਾਂ ਵੱਧ ਲੱਗ ਜਾਂਦਾ, ਲੋਕਾਂ ਦਾ ਬੜਾ ਪਿਆਰ ਔਰ ਆਸ਼ੀਰਵਾਦ ਮਿਲ ਰਿਹਾ। ਔਰ ਮੈਨੂੰ ਲੱਗਦਾ ਹੈ ਵੀ ਲੋਕ ਭਗਵੰਤ ਮਾਨ ਜੀ ਦੀ ਸਰਕਾਰ ਤੋਂ ਸੰਤੁਸ਼ਟ ਹੈ। ਸਾਹਿਬਾਨਾਂ ਨੂੰ ਬੇਨਤੀ ਕਰਦਾ, ਤੁਹਾਡੇ ਪੁੱਤ ਹੈ, ਤੁਹਾਡੇ ਬੇਟੇ ਹੈ, ਸੰਘਰਸ਼ ਕਰਕੇ ਇੱਥੋਂ ਆਏ, ਸਧਾਰਨ ਪਰਿਵਾਰਾਂ ਚੋਂ ਹੈ, ਤੁਹਾਡੇ ਪ੍ਰਤੀ ਜਵਾਬਦੇਹ ਰਵਾਂਗੇ। ਨਾ ਵੀ ਪ੍ਰਧਾਨ ਮੰਤਰੀ ਜੀ ਵੈਸੇ ਤੇ ਰੈਲੀਆਂ ਭਾਵੇਂ 10 ਕਰ ਲੈਣ, ਪਰ ਏਜੰਡਾ ਕੀ ਹੈ? ਏਜੰਡਾ 10 ਸਾਲ ਸਰਕਾਰ ਚਲਾਉਣ ਤੋਂ ਬਾਅਦ ਏਜੰਡਾ ਇਹ ਹੈ ਜੀ, ਹਿੰਦੂ ਮੁਸਲਿਮ, ਪਾਕਿਸਤਾਨ ਹਿੰਦੁਸਤਾਨ, ਕਬਰਸਤਾਨ ਸ਼ਮਸ਼ਾਨ, ਉਹੀ ਹਾਲਾਤ ਹੈ।
ਲੋਕ ਸਭਾ ਚੋਣਾਂ ਦਾ ਬਿਗੁਲ ਵੱਜ ਚੁੱਕਿਆ ਹੈ ਅਤੇ ਹਰੇਕ ਰਾਜਨੀਤਿਕ ਪਾਰਟੀ ਵੱਲੋਂ ਆਪਣੇ ਆਪਣੇ ਉਮੀਦਵਾਰਾਂ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇੱਕ ਵਾਰ ਪਹਿਲਾਂ ਤਸਵੀਰਾਂ ਜ਼ਰੂਰ ਦਿਖਾਣ। ਇਹ ਤਸਵੀਰਾਂ ਕੁਰਾਲੀ ਦੇ ਵਾਰਡ ਨੰਬਰ 9 ਦੀਆਂ ਹੈ, ਜਿੱਥੇ ਕਿ ਅੱਜ ਕੌਂਸਲਰ ਬਹਾਦਰ ਸਿੰਘ ਓਕੇ, ਡਾਕਟਰ ਅਸ਼ਵਨੀ ਸ਼ਰਮਾ, ਨੰਦੀਪਾਲ ਬੰਸਲ, ਹਰੀਸ਼ ਰਾਣਾ, ਪ੍ਰਦੀਪ ਰੂੜਾ ਅਤੇ ਖੁਸ਼ਬੀਰ ਹੈਪੀ ਜੋ ਕਿ ਕੌਂਸਲਰ ਨੇ, ਉਹਨਾਂ ਵੱਲੋਂ ਇੱਕ ਇਕੱਠ ਕੀਤਾ ਗਿਆ ਹੈ ਅਤੇ ਸੈਂਕੜਾਂ ਦੀ ਤਾਦਾਦ ਦੇ ਵਿੱਚ ਸ਼ਹਿਰ ਵਾਸੀ ਇਸ ਮੀਟਿੰਗ ਦੇ ਵਿੱਚ ਪੁੱਜੇ ਹੋਏ ਨੇ ਅਤੇ ਕੈਬਨਿਟ ਮੰਤਰੀ ਮੈਡਮ ਅਨਮੋਲ ਗਗਨ ਮਾਨ ਵੀ ਕੁਝ ਦੇਰ ਦੇ ਵਿੱਚ ਇੱਥੇ ਪਹੁੰਚਣ ਵਾਲੇ ਨੇ ਅਤੇ ਗੱਲਬਾਤ ਕਰਾਂਗੇ ਮਲਵਿੰਦਰ ਸਿੰਘ ਕੰਗ ਦੇ ਨਾਲ, ਜੋ ਕਿ ਲੋਕ ਸਭਾ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਤੋਂ ਆਮ ਆਦਮੀ ਪਾਰਟੀ ਵੱਲੋਂ ਚੋਣ ਲੜ ਰਹੇ ਨੇ, ਕਿ ਆਖਰ ਮੁੱਦੇ ਕੀ ਰਹਿਣਗੇ ਤੇ ਕੀ ਕਹਿਣਾ ਚਾਹੁੰਦੇ ਆ ਉਹ।
ਇਹ ਹਾਂਜੀ।
ਕੰਗ ਸਾਹਿਬ, 2.5 ਘੰਟੇ ਲੇਟ ਜ਼ਰੂਰ ਪਹੁੰਚੇ ਹੋ, ਪਰ ਲੋਕ ਡਟੇ ਹੋਏ ਨੇ, ਪੰਡਾਲ 'ਚ ਬੈਠੇ ਨੇ। ਕੀ ਕਹਿਣਾ ਚਾਹੁੰਦੇ ਹੋ? ਇੱਕ ਵੱਡੀ ਮੀਟਿੰਗ ਕੀਤੀ ਹੈ ਬਹਾਦਰ ਸਿੰਘ ਓਕੇ ਅਤੇ ਚੇਅਰਮੈਨ ਹਰੀਸ਼ ਰਾਣਾ ਜੀ ਗਰੁੱਪ ਵੱਲੋਂ।
ਨਹੀਂ ਵੇਖੋ, ਪਹਿਲਾਂ ਤੇ ਮੈਂ ਮਾਫੀ ਮੰਗਦਾ ਸਾਰੇ, ਔਰ ਇਹ ਇਲੈਕਸ਼ਨ ਦਾ ਸਮਾਂ ਹੈ, ਹਰ ਜਗ੍ਹਾ ਤੇ ਨਾ ਚਾਹ ਕੇ ਵੀ ਸਮਾਂ ਵੱਧ ਲੱਗ ਜਾਂਦਾ, ਲੋਕਾਂ ਦਾ ਬੜਾ ਪਿਆਰ ਔਰ ਆਸ਼ੀਰਵਾਦ ਮਿਲ ਰਿਹਾ। ਨਿਕਲੇ ਸਵੇਰ ਦੇ ਘਰੋਂ 7:30 ਵਜੇ ਦੇ ਹੀ ਹੈ, ਲੇਕਿਨ ਬਹੁਤ ਦੇਰ ਨਾਲ ਪਹੁੰਚੇ, 'ਚ ਕੋਈ ਦੋ ਰਾਏ ਨਹੀਂ ਹੈ। ਲੇਕਿਨ ਜਿਸ ਤਰੀਕੇ ਨਾਲ ਵੱਡੀ ਤਾਦਾਦ 'ਚ ਅੱਜ ਸਾਡੇ ਇੱਥੇ ਕੁਰਾਲੀ ਦੇ ਸ਼ਹਿਰ ਵਾਸੀ ਆਏ ਆਸ਼ੀਰਵਾਦ ਦੇਣ, ਉਹਦੇ ਲਈ ਮੈਂ ਉਹਨਾਂ ਦਾ ਧੰਨਵਾਦ ਕਰਦਾ। ਜਿਹੜੀ ਸਾਡੀ ਟੀਮ ਹੈ, ਬਹਾਦਰ ਭਾਜੀ ਹੋਣ, ਚਾਹੇ ਹਰੀਸ਼ ਰਾਣਾ ਜੀ ਹੋਣ, ਪ੍ਰਦੀਪ ਜੀ ਹੋਣ, ਅਸ਼ਵਨੀ ਜੀ ਹੋਣ, ਤਮਾਮ ਸਾਡੇ ਬਲਵਿੰਦਰ ਭੈਣ ਜੀ ਬੈਠੇ ਆ, ਤਮਾਮ ਸਾਡੀ ਜਿਹੜੀ ਲੀਡਰਸ਼ਿਪ ਹੈ, ਉਹਨਾਂ ਦਾ ਵੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਹੈ ਕਿ ਭਗਵੰਤ ਮਾਨ ਜੀ ਦੀਆਂ ਸਰਕਾਰ ਦੀਆਂ ਕਾਰਗੁਜ਼ਾਰੀਆਂ ਇੱਕ ਇੱਕ ਘਰ ਲੈ ਕੇ ਜਾ ਰਹੇ ਆ ਔਰ ਲੋਕ ਸਭਾ ਲਈ ਜਿਹੜੀ ਵੋਟ ਮੰਗ ਰਹੇ ਆ, ਉਹਦੇ ਲਈ ਲੋਕਾਂ ਦਾ ਕਾਫੀ ਸਾਨੂੰ ਆਸ਼ੀਰਵਾਦ ਵੱਡੇ ਸਤਰ ਤੇ ਮਿਲ ਰਿਹਾ।
ਕੰਗ ਸਾਹਿਬ, ਦਿਨ ਬੜੇ ਥੋੜੇ ਰਹਿ ਗਏ ਪ੍ਰਚਾਰ ਦੇ, ਕਾਫੀ ਲੰਮੇ ਸਮੇਂ ਤੋਂ ਤੁਸੀਂ ਪ੍ਰਚਾਰ ਕਰ ਰਹੇ ਹੋ, ਕਿਹੋ ਜਿਹਾ ਤਜਰਬਾ ਰਿਹਾ ਤੇ ਕਿਹੜੀਆਂ ਮੁੱਖ ਸਮੱਸਿਆਵਾਂ ਲੋਕਾਂ ਨੇ ਤੁਹਾਡੇ ਅੱਗੇ ਰੱਖੀਆਂ ਜੀ?
ਦੇਖੋ, ਮੈਂ ਤੇ ਤਕਰੀਬਨ 2 ਮਹੀਨਿਆਂ ਤੋਂ ਲੱਗਿਆ, 2 ਅਪ੍ਰੈਲ ਨੂੰ ਟਿਕਟ ਅਨਾਉਂਸ ਹੋਈ ਸੀ ਤੇ ਤਕਰੀਬਨ 80% ਪਿੰਡਾਂ 'ਚ ਔਰ ਵਾਰਡਾਂ 'ਚ ਅਸੀਂ ਪਹੁੰਚ ਕੀਤੀ ਆ ਹੁਣ ਤੱਕ। ਅਗਲੇ 2-3 ਦਿਨਾਂ 'ਚ ਹਜੇ ਹੋਰ ਕਰਾਂਗੇ। ਔਰ ਮੈਨੂੰ ਲੱਗਦਾ ਹੈ ਵੀ ਲੋਕ ਭਗਵੰਤ ਮਾਨ ਜੀ ਦੀ ਸਰਕਾਰ ਤੋਂ ਸੰਤੁਸ਼ਟ ਹੈ।
ਕਿਉਂਕਿ 43,000 ਸਰਕਾਰੀ ਨੌਕਰੀਆਂ ਮੈਰਿਟ ਤੇ ਮਿਲੀਆਂ, ਬਿਜਲੀ 90% ਲੋਕਾਂ ਦਾ ਬਿੱਲ ਜ਼ੀਰੋ ਆ ਰਿਹਾ ਔਰ ਆਰਥਿਕ ਬੋਝ ਘਟਿਆ ਪਰਿਵਾਰਾਂ ਤੇ, ਟੋਲ ਪਲਾਜ਼ੇ ਬੰਦ ਹੋਏ ਆ, ਕਿਸਾਨਾਂ ਨੂੰ ਬੜਾ ਵੱਡਾ ਫਾਇਦਾ ਹੋਇਆ। ਕਿਸਾਨਾਂ ਨੂੰ ਨਿਰਵਿਘਨ ਜਿਹੜੀ ਬਿਜਲੀ ਮਿਲੀ ਆ, ਉਹਦੇ 'ਚ ਮੈਨੂੰ ਆਮ ਦੁਆਬੇ 'ਚ ਕਿਸਾਨਾਂ ਨੇ ਕਿਹਾ ਵੀ 2 ਲੱਖ ਰੁਪਈਆ, 3 ਲੱਖ ਰੁਪਈਆ ਸਾਡਾ ਸਾਲਾਨਾ ਜਿਹੜਾ ਡੀਜ਼ਲ ਤੇ ਖਰਚ ਹੁੰਦਾ ਸੀ ਉਹ ਬਚਿਆ। ਲੋਕ ਭਗਵੰਤ ਮਾਨ ਦੀ ਸਰਕਾਰ ਤੋਂ ਸੰਤੁਸ਼ਟ ਹੈ, ਇਹ 'ਚ ਤੇ ਕੋਈ ਦੋ ਰਾਏ ਨਹੀਂ ਹੈ। ਚੁਣੌਤੀ ਜਿਹੜੀ ਸਭ ਤੋਂ ਵੱਡੀ ਸਾਹਮਣੇ ਉਹ ਇਹ ਆਈ ਆ ਵੀ ਲੋਕਾਂ ਨੇ, ਮੇਰੇ ਬਜ਼ੁਰਗਾਂ ਔਰ ਮਾਵਾਂ ਨੇ ਸਭ ਤੋਂ ਵੱਡਾ ਜਿਹੜਾ ਸਵਾਲ ਕੀਤਾ ਹੈ 9 ਹਲਕਿਆਂ 'ਚੋਂ ਇਹ ਕੀਤਾ, ਬੇਟਾ ਵੋਟਾਂ ਤੈਨੂੰ ਅਸੀਂ ਪਾ ਦੇਣੀਆਂ, ਪਰ ਜਿਹੜਾ ਸਾਡੇ ਨਾਲ ਕਾਂਗਰਸੀ ਅਕਾਲੀ ਕਰਦੇ ਰਹੇ ਹੁਣ ਤੱਕ, ਵੋਟਾਂ ਲੈ ਕੇ ਚਲੇ ਗਏ, ਮੁੜ ਕੇ ਨਹੀਂ ਆਏ, ਉਹ ਕੰਮ ਨਾ ਕਰੀ। ਉਹਦੇ ਲਈ ਮੈਂ ਤੁਹਾਡੇ ਰਾਹੀਂ ਵੀ ਸਾਰੇ ਅਨੰਦਪੁਰ ਸਾਹਿਬ ਦੇ ਜਿਹੜੇ ਵੋਟਰ ਸਾਹਿਬਾਨਾਂ ਨੂੰ ਬੇਨਤੀ ਕਰਦਾ, ਤੁਹਾਡੇ ਪੁੱਤ ਹੈ, ਤੁਹਾਡੇ ਬੇਟੇ ਹੈ, ਸੰਘਰਸ਼ ਕਰਕੇ ਇੱਥੋਂ ਆਏ, ਸਧਾਰਨ ਪਰਿਵਾਰਾਂ ਚੋਂ ਆਏ, ਤੁਹਾਡੇ ਪ੍ਰਤੀ ਜਵਾਬਦੇਹ ਰਵਾਂਗੇ ਔਰ ਵਾਰ-ਵਾਰ ਤੁਹਾਡੇ ਸੁੱਖ ਦੁੱਖ ਸ਼ਰੀਕ ਵੀ ਹੋਵਾਂਗੇ। ਜੇ ਸ਼੍ਰੀ ਅਨੰਦਪੁਰ ਸਾਹਿਬ ਦੀ ਲੋਕ ਸਭਾ ਤੋਂ ਮੈਨੂੰ ਮੌਕਾ ਦੇਣਗੇ ਤੇ ਠੋਕ ਵਜਾ ਕੇ ਪੰਜਾਬ ਦੇ ਹੱਕਾਂ ਦੇ ਪਹਿਰੇਦਾਰ ਬਣ ਕੇ ਦਿੱਲੀ ਜਾਵਾਂਗੇ। ਇਸ ਗੱਲ ਦਾ ਮੈਂ ਉਹਨਾਂ ਨੂੰ ਆਸ਼ਵਾਸਨ ਵੀ ਦਿੱਤਾ।
ਮੋਦੀ ਸਾਹਿਬ ਵੱਲੋਂ 3 ਰੈਲੀਆਂ ਕੀਤੀਆਂ ਗਈਆਂ ਲਗਾਤਾਰ, ਕੀ ਲੱਗਦਾ ਸਰ ਕਿੰਨਾ ਕੁ ਪ੍ਰਭਾਵ ਪਏਗਾ ਉਹਨਾਂ ਦਾ?
ਦੇਖੋ, ਮੈਂ ਇਹ ਕਹਿੰਦਾ ਵੀ ਪ੍ਰਧਾਨ ਮੰਤਰੀ ਜੀ ਵੈਸੇ ਤੇ 9 ਰੈਲੀਆਂ ਭਾਵੇਂ 10 ਕਰ ਲੈਣ, ਪਰ ਏਜੰਡਾ ਕੀ ਆ? ਏਜੰਡਾ 10 ਸਾਲ ਸਰਕਾਰ ਚਲਾਉਣ ਤੋਂ ਬਾਅਦ ਏਜੰਡਾ ਇਹ ਆ ਜੀ, ਹਿੰਦੂ ਮੁਸਲਿਮ, ਪਾਕਿਸਤਾਨ ਹਿੰਦੁਸਤਾਨ, ਕਬਰਸਤਾਨ ਸ਼ਮਸ਼ਾਨ, ਉਹੀ ਹਾਲਾਤ ਹੈ, ਨਫ਼ਰਤ ਦੀ ਰਾਜਨੀਤੀ। ਜੇ ਵਾਕਈ ਪ੍ਰਧਾਨ ਮੰਤਰੀ ਜੀ ਨੇ ਕੰਮ ਕੀਤਾ ਦੇਸ਼ 'ਚ, ਕਹਿਣ ਵੀ ਮੈਂ ਨੌਕਰੀਆਂ ਦਿੱਤੀਆਂ, ਮੈਂ ਮਹਿੰਗਾਈ ਘੱਟ ਕੀਤੀ ਆ, ਮੈਂ ਬੇਰੁਜ਼ਗਾਰੀ ਘੱਟ ਕੀਤੀ ਆ, ਮੈਂ ਕਿਸਾਨਾਂ ਦੀ ਆਮਦਨ ਦੁੱਗਣੀ ਕੀਤੀ ਆ, ਮੈਂ ਦੇਖੋ ਹਾਲਾਤ ਵੇਖੋ, ਪ੍ਰਧਾਨ ਮੰਤਰੀ ਜੀ 75 ਸਾਲ ਦੇ ਤੀਜੀ ਵਾਰ PM ਬਣਨਾ ਚਾਹੁੰਦੇ ਔਰ ਅਪੀਲ ਕਰ ਰਹੇ ਆ, ਤੇ ਜਿਹੜਾ ਫੌਜ 'ਚ ਜਵਾਨ ਭਰਤੀ ਹੁੰਦਾ ਹੈ 18 ਸਾਲ ਦਾ, ਉਹਨੂੰ 21 ਸਾਲ ਦੀ ਉਮਰ 'ਚ ਰਿਟਾਇਰ ਕੀਤਾ ਜਾ ਰਿਹਾ। ਕਿੱਡੀ ਵੱਡੀ ਜ਼ਿਆਦਤੀ ਹੈ। ਸੋ ਬਿਲਕੁਲ ਐਕਸਪੋਜ਼ ਹੋ ਗਿਆ। ਬੀਜੇਪੀ ਦੀ ਪੂਰੀ ਰਾਜਨੀਤੀ ਪੰਜਾਬ ਨਹੀਂ ਦੇਸ਼ ਦੇ ਲੋਕਾਂ ਨੇ ਸਮਝ ਲਈ ਹੈ ਔਰ ਲੋਕਾਂ ਨੇ ਮਨ ਬਣਾ ਲਿਆ ਇਸ ਵਾਰ ਇੰਡੀਆ ਬਲਾਕ ਦੀ ਸਰਕਾਰ ਬਣੂਗੀ ਔਰ ਜਿਹੜੀਆਂ ਇਹ ਤਾਕਤਾਂ ਆ ਦੇਸ਼ ਨੂੰ ਖਤਮ ਕਰਨ ਵਾਲੀਆਂ, ਮਹਿੰਗਾਈ ਵਧਾਉਣ ਵਾਲੀਆਂ, ਨਫ਼ਰਤ ਫੈਲਾਉਣ ਵਾਲੀਆਂ, ਉਹਨਾਂ ਦਾ ਸਫਾਇਆ ਨਿਸ਼ਚਿਤ ਹੈ।
ਪਟਿਆਲੇ ਦੇ ਵਿੱਚ ਰੈਲੀ ਹੋਈ ਹੈ ਸਰ, ਮੋਦੀ ਸਾਹਿਬ ਨੇ ਸੀਐਮ ਸਾਹਿਬ ਭਗਵੰਤ ਮਾਨ ਸਾਹਿਬ ਨੂੰ ਕਾਗਜ਼ੀ ਸ਼ੇਰ ਦੱਸਿਆ ਤੇ ਉਸ ਦੇ ਨਾਲ ਹੀ ਜਿਹੜੇ ਆਗੂ ਸਾਹਿਬਾਨ ਆਮ ਆਦਮੀ ਪਾਰਟੀ ਦੇ ਉਹਨਾਂ ਨੂੰ ਡਰੱਗ ਡੀਲਰ ਦੱਸਿਆ, ਕੀ ਕਹਿਣਾ ਚਾਹੋਗੇ ਜੀ?
ਡਰੱਗ ਤੇ ਸਭ ਤੋਂ ਵੱਧ ਗੁਜਰਾਤ ਦੇ ਪੋਰਟ ਤੋਂ ਫੜੀ ਜਾ ਰਹੀ ਹੈ। 3000 ਕਰੋੜ ਦੀ ਡਰੱਗ ਜਿਹੜੀ ਡੀਲ ਮਿਲੀ ਹੈ ਅਡਾਨੀ ਪੋਰਟ ਤੋਂ, ਮੋਦੀ ਜੀ ਦੇ ਖਾਸ ਦੋਸਤ ਤੋਂ, ਉਹ ਕਿੱਥੋਂ ਆ ਰਹੀ ਹੈ? ਪੰਜਾਬ ਜਿਹੜੀ ਡਰੱਗ ਆ ਰਹੀ ਹੈ ਉਹ ਜਾਂ ਪਾਕਿਸਤਾਨ ਤੋਂ ਆ ਰਹੀ ਹੈ ਜਾਂ ਗੁਜਰਾਤ ਤੋਂ ਆ ਰਹੀ ਹੈ। ਇਹਦੇ ਪਿੱਛੇ ਸਾਜ਼ਿਸ਼ ਹੈ ਸਾਡੇ ਪੰਜਾਬੀਆਂ ਨੂੰ ਖਤਮ ਕਰਨ ਦੀ। ਔਰ ਤੇ ਪ੍ਰਧਾਨ ਮੰਤਰੀ ਜੀ ਬੋਲਦੇ ਨਹੀਂ ਹੈ। ਸੋ ਕਾਗਜ਼ੀ ਤੇ ਪ੍ਰਧਾਨ ਮੰਤਰੀ ਹੈ। ਭਗਵੰਤ ਮਾਨ ਜੀ ਨੇ 2 ਸਾਲ ਸਰਕਾਰ ਚਲਾਈ ਹੈ ਤੇ ਅਸੀਂ ਕੰਮ ਵੋਟ ਮੰਗ ਰਹੇ ਕੰਮ ਤੇ, ਨੌਕਰੀਆਂ ਤੇ, ਬਿਜਲੀ ਤੇ, ਮੁਹੱਲਾ ਕਲੀਨਿਕ ਤੇ, ਸਕੂਲਾਂ ਤੇ। ਪ੍ਰਧਾਨ ਮੰਤਰੀ ਜੀ ਨੌਕਰੀਆਂ ਮੰਗ ਰਹੇ ਆ ਪਾਕਿਸਤਾਨ ਹਿੰਦੁਸਤਾਨ ਤੇ, ਸ਼ਮਸ਼ਾਨ ਤੇ, ਕਬਰਿਸਤਾਨ ਤੇ, ਔਰ ਪਾਕਿਸਤਾਨ ਹਿੰਦੁਸਤਾਨ, ਹਿੰਦੂ ਮੁਸਲਿਮ ਆ। ਇਹਦਾ ਮਤਲਬ ਇਹ ਸਪਸ਼ਟ ਹੈ ਕਿ ਬੀਜੇਪੀ ਨੇ 10 ਸਾਲਾਂ 'ਚ ਕੁਝ ਨਹੀਂ ਕੀਤਾ ਸਿਵਾ ਲੋਕਾਂ ਨੂੰ ਵੰਡਣ ਤੋਂ।
ਪਰਸੋਂ ਨੂੰ ਰਾਜਨਾਥ ਜੀ ਕੁਰਾਲੀ ਆ ਰਹੇ ਆ, ਉਹਨਾਂ ਦੇ ਵੱਲੋਂ ਇੱਕ ਵੱਡੀ ਮੀਟਿੰਗ ਰੱਖੀ ਗਈ ਹੈ, ਕੀ ਹਲਕੇ 'ਚ ਫਰਕ ਪਏਗਾ ਜੀ?
ਬੇਸ਼ੱਕ ਰਾਜਨਾਥ ਜੀ ਆ ਜਾਣ, ਭਾਵੇਂ ਮੋਦੀ ਸਾਹਿਬ ਆ ਜਾਣ, ਕੁਝ ਫਰਕ ਕੁਝ ਨਹੀਂ ਵੱਟਿਆ ਜਾਣਾ। ਬੀਜੇਪੀ ਦੀ ਨਫ਼ਰਤ ਦੀ ਰਾਜਨੀਤੀ ਦਾ ਬੀ ਪੰਜਾਬ 'ਚ ਨਹੀਂ ਉੱਗਣਾ। ਪੰਜਾਬੀ ਚਾਹੇ ਉਹ ਹਿੰਦੂ ਹੈ, ਚਾਹੇ ਸਿੱਖ ਹੈ, ਚਾਹੇ ਮੁਸਲਿਮ ਹੈ, ਚਾਹੇ ਈਸਾਈ ਹੈ, ਉਹ ਪੰਜਾਬੀ ਹੈ। ਉਹ ਭਾਈਚਾਰਾ ਬਣਾ ਕੇ ਰੱਖਦੇ ਆ। ਉਹ ਦੁਨੀਆ ਲਈ, ਦੇਸ਼ ਲਈ, ਦੁਨੀਆ ਲਈ ਇੱਕ ਵੱਡਾ ਐਗਜ਼ਾਮਪਲ ਹੈ, ਜਿਹੜੇ ਆਪਸ 'ਚ ਮਜ਼ਬੂਤੀ ਨਾਲ ਭਾਈਚਾਰਾ ਸਾਂਝ ਬਣਾ ਕੇ ਰੱਖਦੇ ਆ। ਸੋ ਬੀਜੇਪੀ ਦੀ ਦਾਲ ਪੰਜਾਬ ਤੇ ਨਹੀਂ ਗਲਣੀ।
ਕੰਗ ਸਾਹਿਬ, ਵਿਰੋਧੀ ਆਗੂ ਕਹਿੰਦੇ ਆ ਕਿ ਹਰ ਇੱਕ ਮੁੱਦੇ ਤੇ ਬੋਲਦੇ ਆ, ਨਸ਼ੇ ਔਰ ਮਾਈਨਿੰਗ ਦੇ ਮੁੱਦੇ ਤੇ ਨਹੀਂ ਬੋਲਦੇ।
ਕੌਣ?
ਆਮ ਆਦਮੀ ਬਾਰੇ।
ਨਹੀਂ, ਦੇਖੋ, ਬੋਲਦੇ ਆ, ਕਿਉਂ ਨਹੀਂ ਬੋਲਦੇ? ਮੈਂ ਤਾਂ ਹੁਣੇ ਬੋਲ ਕੇ ਹਟਿਆ ਤੁਹਾਡੇ ਚੈਨਲ ਤੇ। ਦੇਖੋ, ਨਸ਼ਿਆਂ ਦੇ ਪਿੱਛੇ ਬਹੁਤ ਵੱਡਾ ਇੱਕ ਨੈਕਸਸ ਕੰਮ ਕਰ ਰਿਹਾ। ਪਹਿਲਾਂ ਨਸ਼ਾ ਸਟੇਟ ਸਪਾਂਸਰ ਸੀ, ਹੁਣ ਨਸ਼ਾ ਘੱਟੋ ਘੱਟ ਸਟੇਟ ਸਪਾਂਸਰ ਨਹੀਂ ਹੈ, ਲੇਕਿਨ ਨਸ਼ੇ ਦੀ ਸਮੱਸਿਆ ਜਿਹੜੀ ਆ ਉਹਨੂੰ ਖਤਮ ਕਰਨ ਦੀਆਂ ਤਮਾਮ ਕੋਸ਼ਿਸ਼ਾਂ ਮਾਨ ਸਾਹਿਬ ਦੀ ਸਰਕਾਰ ਕਰ ਰਹੀ ਹੈ। ਵੱਡੇ ਪੁਲਿਸ ਅਫਸਰਾਂ ਦੇ ਖਿਲਾਫ ਕਾਰਵਾਈਆਂ ਹੋਈਆਂ, ਵੱਡੇ ਡਰੱਗ ਲਾਰਡਸ ਫੜੇ ਆ, ਪੋਲੀਟੀਕਲ ਲੀਡਰਾਂ ਦੇ ਖਿਲਾਫ ਵੀ ਜਿਨ੍ਹਾਂ ਦੇ ਆਰਥਿਕ ਹਿੱਤ ਇਹਦੇ 'ਚ ਸ਼ਾਮਿਲ ਸੀ ਉਹਨਾਂ ਦੇ ਖਿਲਾਫ ਪਰਚੇ ਦਰਜ ਹੋਏ ਆ। ਔਰ ਮੈਨੂੰ ਲੱਗਦਾ ਵੀ ਆਉਣ ਵਾਲੇ ਸਮੇਂ 'ਚ ਨਸ਼ਾ ਪੂਰੀ ਤਰ੍ਹਾਂ ਸਫਾਇਆ ਹੋਊਗਾ। ਮਾਈਨਿੰਗ ਨੂੰ ਲੈ ਕੇ ਸਰਕਾਰ ਜਿਹੜੀ ਹੈ ਇੱਕ ਪਾਲਿਸੀ ਬਣਾ ਰਹੀ ਹੈ, ਜਿਹੜੀਆਂ ਇਲੀਗਲ ਮਾਈਨਿੰਗਾਂ ਬੰਦ ਕੀਤੀ ਹੈ। ਹਾਂ, ਪਬਲਿਕ ਮਾਈਨਸ ਜਿਹੜੀਆਂ ਆ ਉਹਨਾਂ ਨੂੰ ਲੋਕਾਂ ਵਾਸਤੇ ਖੋਲ੍ਹਿਆ ਹੋਇਆ। ਆਉਣ ਵਾਲੇ ਟਾਈਮ 'ਚ ਜਿਹੜੀਆਂ ਇੱਕ ਪਾਲਿਸੀ ਬਣਾ ਕੇ ਤਮਾਮ ਪਬਲਿਕ ਮਾਈਨਸ ਜਿਹੜੀਆਂ ਖੋਲ੍ਹੀਆਂ ਜਾਣ।
ਸਾਹਿਬ, ਲਗਾਤਾਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਿੱਗਜ ਨੇਤਾਵਾਂ ਨੂੰ ਜਿਹੜੇ ਆਮ ਆਦਮੀ ਪਾਰਟੀ ਜੁਆਇਨ ਕਰ ਰਹੇ ਤੇ ਤੁਸੀਂ ਵੀ ਜ਼ਿਲ੍ਹਾ ਦੇ ਪੱਧਰੀ ਜਿਹੜੇ ਵਰਕਰ ਨੇ ਉਹਨਾਂ ਨੂੰ ਜੁਆਇਨ ਕਰ ਰਹੇ ਹੋ, ਕਿਤੇ ਨਾ ਕਿਤੇ ਸਰਕਾਰ ਦਾ ਦਬਾਅ ਜਾਂ ਕੰਮ ਦੇਖ ਕੇ ਜੁਆਇਨ?
ਨਹੀਂ ਨਹੀਂ ਨਹੀਂ, ਦੇਖੋ, ਪੰਜਾਬ 'ਚ ਇੱਕ ਵੇਵ ਚੱਲ ਰਹੀ ਹੈ। ਹਰੇਕ ਉਹ ਸੁਹਿਰਦ ਪੰਜਾਬੀ ਜਿਹੜਾ ਪੰਜਾਬ ਨੂੰ ਬਿਹਤਰ ਬਣਾਉਣਾ ਚਾਹੁੰਦਾ ਹੈ, ਉਹਨੇ ਮਨ ਬਣਾ ਲਿਆ ਕਿ ਭਗਵੰਤ ਮਾਨ ਜੀ ਤੋਂ ਬਿਨਾਂ ਪੰਜਾਬ ਦੀ ਬਿਹਤਰੀ ਨਹੀਂ ਹੋ ਸਕਦੀ। ਔਰ ਇੱਕ ਇਮਾਨਦਾਰ ਨੇਤਾ ਦਸ਼ਕਾਂ ਬਾਅਦ ਪੰਜਾਬ ਨੂੰ ਮਿਲਿਆ ਹੈ, ਜਿਹਦੀ ਅਗਵਾਈ 'ਚ ਹਰ ਕੋਈ ਹਿੱਸਾ ਪਾਉਣਾ ਚਾਹੁੰਦਾ ਹੈ। ਅੱਜ ਵੀ ਅਸੀਂ ਕਈ ਸਰਪੰਚ ਸਾਹਿਬਾਨ ਜਿਹੜੇ ਆ ਖਰੜ ਹਲਕੇ ਜੁਆਇਨ ਕਰਾਏ ਆ। ਸਾਡੇ ਪਿੱਛੇ ਜੇ ਕੌਸ਼ਲ ਰਾਣਾ ਜੀ ਜਿਹੜੇ ਵੱਡੇ ਲੀਡਰ ਹੈ ਕਾਂਗਰਸ ਖਿਜਰਾਬਾਦ ਦੇ, ਉਹਨਾਂ ਨੇ ਵੀ ਪਾਰਟੀ ਦਾ ਪੱਲਾ ਫੜਿਆ। ਪਿਛਲੇ ਕੱਲ ਮੈਂ ਬਲਾਚੌਰ ਸੀ, ਉੱਥੇ ਜ਼ਿਲ੍ਹਾ ਪਰਿਸ਼ਦ ਮੈਂਬਰ ਕਾਂਗਰਸ ਦੇ, ਉਹਨਾਂ ਨੇ ਪਾਰਟੀ ਜੁਆਇਨ ਕੀਤੀ ਆ। ਚਾਰ ਪੰਜ ਸਾਡੇ ਸਰਪੰਚ ਹਰ ਰੋਜ਼ ਜੁਆਇਨ ਕਰ ਰਹੇ ਆ, ਕਈ ਸਾਬਕਾ ਐਮਐਲਏ, ਸਾਬਕਾ ਵਿਧਾਇਕ, ਸਾਬਕਾ ਐਮਪੀ ਜੁਆਇਨ ਕਰ ਰਹੇ ਆ।
ਕਰੋ ਜੀ। ਅਰੋੜਾ ਜੀ, ਵੱਡੀ ਮੀਟਿੰਗ ਕੀਤੀ ਗਈ ਹੈ ਅੱਜ ਸ਼ਹਿਰ ਕੁਰਾਲੀ ਦੇ ਵਿੱਚ, ਕੀ ਕਹਿਣਾ ਚਾਹੋਗੇ ਜੀ?
ਜਿਹੜੀ ਇਹ ਮੀਟਿੰਗ ਹੈ ਆਮ ਆਦਮੀ ਪਾਰਟੀ ਵਾਸਤੇ, ਅਨਮੋਲ ਗਗਨ ਮਾਨ ਮੰਤਰੀ ਜੀ ਨੇ ਜਿਹੜੇ ਕੰਮ ਕੀਤੇ ਹੈ ਸ਼ਹਿਰ ਵਾਸਤੇ, ਅਸੀਂ ਹਮੇਸ਼ਾ ਹੀ ਉਹਨਾਂ ਦੇ ਰਿਣੀ ਹੈ ਤੇ ਅਸੀਂ ਚਾਹੁੰਦੇ ਹਾਂ ਜਿਹੜੇ ਵੀ ਮੰਤਰੀ ਸਾਹਿਬ, ਲੀਡਰ ਸਾਡੇ ਸ਼ਹਿਰ ਲਈ ਕੰਮ ਕਰੇਗਾ, ਉਹਦੇ ਲਈ ਅਸੀਂ ਦਿਨ ਰਾਤ ਇੱਕ ਕਰਕੇ ਮਿਹਨਤ ਕਰਾਂਗੇ, ਉਸ ਪਾਰਟੀ ਨੂੰ ਅਸੀਂ ਅੱਗੇ ਲੈ ਕੇ ਆਵਾਂਗੇ। ਬਹਾਦਰ ਸਿੰਘ ਜੀ ਓਕੇ, ਅਸ਼ਵਨੀ ਜੀ, ਖੁਸ਼ਵੀਰ ਜੀ, ਰਾਣਾ ਜੀ, ਸਾਡੇ ਹਰੀਸ਼ ਜੀ, ਨੰਦੀਪਾਲ ਬਾਂਸਲ ਜੀ, ਇਹਨਾਂ ਸਾਰਿਆਂ ਦੇ ਸਹਿਯੋਗ ਨਾਲ, ਅਮਿਤ ਕੁੱਲਰ ਜੀ, ਸਾਰਿਆਂ ਦੇ ਸਹਿਯੋਗ ਦੇ ਨਾਲ ਇਹ ਜਿਹੜੀ ਮੀਟਿੰਗ ਹੈ ਬਹੁਤ ਵਧੀਆ ਤਰੀਕੇ ਨਾਲ ਨੇਪਰੇ ਚੜੀ ਹੈ। ਇਹ ਮੀਟਿੰਗ ਰੈਲੀ ਦਾ ਰੂਪ ਧਾਰ ਕੇ ਗਈ ਹੈ।
ਬਹਾਦਰ ਜੀ, ਤੁਹਾਡੀ ਜਿਹੜੀ ਮਿਹਨਤ ਹੈ ਕਾਮਯਾਬ ਹੋਈ ਹੈ, ਕੀ ਕਹਿਣਾ ਚਾਹੋਗੇ ਜੀ?
ਦੇਖੋ ਜੀ, ਇਹ ਇੱਕ ਟੀਮ ਵਰਕ ਹੈ ਜੀ, ਜਿਸ ਦੇ ਵਿੱਚ ਸਾਡੇ ਵੀਰ ਜੀ ਸ਼੍ਰੀ ਪ੍ਰਦੀਪ ਅਰੋੜਾ ਜੀ, ਉਹਨੇ ਸ਼੍ਰੀ ਨੰਦੀਪਾਲ ਜੀ ਬਾਂਸਲ, ਸਾਡੇ ਰਾਣਾ ਹਰੀਸ਼ ਜੀ ਚੇਅਰਮੈਨ ਸਾਹਿਬ, ਮਨੋਜ ਜੀ, ਪੰਕਜ ਜੀ, ਸਾਡੇ ਅਸ਼ਵਨੀ ਜੀ, ਸਾਡੇ ਮੇਨ, ਇਹਨਾਂ ਦੀ ਬਹੁਤ ਵੱਡੀ ਮਿਹਨਤ ਲੱਗੀ ਹੈ ਜੀ, ਸਾਡੇ ਖੁਸ਼ਵੀਰ ਹੈਪੀ ਜੀ ਔਰ ਸਾਡੀ ਸਮੁੱਚੀ ਟੀਮ ਆਮ ਆਦਮੀ ਪਾਰਟੀ ਦੀ। ਔਰ ਇਹ ਸਾਰੀ ਟੀਮ ਦਾ ਹੀ ਮੈਂ ਤਾਂ ਕਹਾਂਗਾ ਇਹ, ਕਿਉਂਕਿ ਇਕੱਲਾ ਬੰਦਾ ਕੁਝ ਨਹੀਂ ਕਰ ਸਕਦਾ, ਇਹ ਸਾਰੀ ਟੀਮ ਦੇ ਸਦਕਾ ਸਾਡੇ ਵੱਡੇ ਸਤਿਕਾਰਯੋਗ ਨੰਦੀਪਾਲ ਜੀ, ਸਾਡੇ ਪ੍ਰਦੀਪ ਅਰੋੜਾ ਜੀ, ਇਹਨਾਂ ਦੀ ਅਗਵਾਈ ਦੇ ਵਿੱਚ ਅਸੀਂ ਸਾਰਾ ਇਹ ਐਡਾ ਵੱਡਾ ਕਹਿ ਲਓ ਵੀ ਇਹ ਸਟੈਪ ਚੱਕਿਆ ਸੀ ਔਰ ਪ੍ਰਮਾਤਮਾ ਨੇ ਸਾਨੂੰ ਸਫਲਤਾ ਬਖਸ਼ੀ ਹੈ। ਔਰ ਅਸੀਂ ਉਮੀਦ ਕਰਦੇ ਹਾਂ ਕਿ ਜੋ ਲੋਕ ਸਭਾ ਚੋਣਾਂ ਦੇ ਲਈ ਇਹ ਮੀਟਿੰਗ ਹੋਈ ਹੈ, ਸਾਡੇ ਸਤਿਕਾਰਯੋਗ ਲੀਡਰ ਸਾਹਿਬਾਨ ਪਹੁੰਚੇ ਸੀ, ਮਾਲਵਿੰਦਰ ਸਿੰਘ ਜੀ ਕੰਗ ਸਾਹਿਬ, ਸਾਡੇ ਮੈਡਮ ਅਨਮੋਲ ਗਗਨ ਮਾਨ ਜੀ ਮੰਤਰੀ ਸਾਹਿਬ, ਔਰ ਉਹਨਾਂ ਦੀ ਮਿਹਨਤ ਨੂੰ ਜ਼ਰੂਰ ਵਾਹਿਗੁਰੂ ਸਫਲ ਕਰੇਗਾ ਔਰ ਉਹ ਜਿੱਤ ਕੇ ਅਨੰਦਪੁਰ ਸਾਹਿਬ ਦੀ ਸੀਟ ਉਹਨਾਂ ਦੀ ਝੋਲੀ ਪਵੇਗੀ ਜੀ ਔਰ ਆਮ ਆਦਮੀ ਪਾਰਟੀ ਦੀ ਜਿੱਤ।
ਡਾਕਟਰ ਸਾਹਿਬ 2 ਘੰਟੇ ਲੇਟ ਜ਼ਰੂਰ ਪਹੁੰਚੇ ਆ, ਪਰ ਲੋਕ ਡਟੇ ਰਹੇ, ਬੈਠੇ ਰਹੇ, ਕੀ ਕਹਿਣਾ ਚਾਹੁੰਦੇ ਹੋ ਲੋਕਾਂ ਬਾਰੇ?
ਇਹ ਸਾਰਾ ਸੰਗਤ ਦਾ ਪਿਆਰ ਹੈ ਜੀ। ਚਾਹੇ ਸਾਡੇ ਮੈਡਮ ਅਨਮੋਲ ਗਗਨ ਮਾਨ 2 ਘੰਟੇ ਲੇਟ ਰਹੇ, ਕਿਉਂਕਿ ਉਹ ਪਿੱਛੇ ਵੀ ਖਰੜ ਮੀਟਿੰਗ ਚੱਲ ਰਹੀ ਸੀ, ਇਸ ਕਰਕੇ ਲੇਟ ਹੋਏ। ਮਾਲਵਿੰਦਰ ਕੰਗ ਜੀ ਵੀ ਉਹਨਾਂ ਤੋਂ ਬਾਅਦ ਆਏ, ਪਰ ਸੰਗਤ ਆਪਣੇ ਹਰਮਨ ਪਿਆਰੇ ਲੀਡਰਾਂ ਦੇ ਵਿਚਾਰ ਸੁਣਨ ਲਈ, ਉਹਨਾਂ ਨੂੰ ਦੇਖਣ ਲਈ ਜ਼ਰੂਰ ਡਟੀ ਰਹੀ।
ਚੇਅਰਮੈਨ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਅੱਜ ਦੀ ਮੀਟਿੰਗ ਨੂੰ ਲੈ ਕੇ?
ਲੱਗਦਾ ਹੈ ਜਿੱਤ ਪੱਕੀ ਹੈ ਇਸ ਇਕੱਠ ਨੂੰ ਦੇਖਦੇ ਹਾਂ?
ਦੇਖੋ, ਲੋਕਾਂ ਦੇ ਵਿੱਚ ਜੋ ਉਤਸ਼ਾਹ ਦੇਖਿਆ ਆਪਾਂ ਨੇ ਅੱਜ ਦਾ ਇੱਥੇ, ਇਸੇ ਗੱਲ ਤੇ ਕਲੀਅਰ ਹੋ ਜਾਂਦਾ ਕਿ ਲੋਕਾਂ ਨੇ ਆਪਣਾ ਮਨ ਬਣਾ ਚੁੱਕੇ ਹੈ ਵੀ ਉਹਨਾਂ ਨੇ ਇੱਕ ਇੱਕ ਵੋਟ ਜਿਹੜੀ ਹੈਗੀ ਉਹ ਆਮ ਆਦਮੀ ਪਾਰਟੀ ਦੇ ਕੰਮਾਂ ਤੇ ਖੁਸ਼ ਹੋ ਕੇ ਆਮ ਆਦਮੀ ਪਾਰਟੀ ਨੂੰ ਪਾਣੀ ਹੈ।
ਨੰਦੀਪਾਲ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਅੱਜ ਦੀ ਰੈਲੀ ਬਾਰੇ?
ਜਿਹੜੀ ਅੱਜ ਦੀ ਮੀਟਿੰਗ ਹੈ, ਇਹ ਇੱਕ ਬਹੁਤ ਬੜੀ ਇਤਿਹਾਸਕ ਮੀਟਿੰਗ ਹੋਈ ਹੈ, ਕਿਉਂਕਿ ਮੈਂ ਨਹੀਂ ਦੇਖੀ ਐਡੀ ਬੜੀ ਮੀਟਿੰਗ ਕਦੀ ਵੀ ਕੁਰਾਲੀ ਮਾ ਚਾਹੇ ਕਿਸੇ ਵੀ ਪਾਰਟੀ ਦਾ ਰਾਜ ਰਿਹਾ। ਇਹਦੇ ਵਿੱਚ ਮੈਂ ਦੇਣਾ ਚਾਹੁੰਦਾ ਧੰਨਵਾਦ ਬਹਾਦਰ ਸਿੰਘ ਓਕੇ ਦਾ, ਹਰੀਸ਼ ਰਾਣਾ ਜੀ ਦਾ, ਪ੍ਰਦੀਪ ਅਰੋੜਾ ਜੀ ਦਾ, ਅਸ਼ਵਨੀ ਜੀ ਦਾ, ਮਨੋਜ ਜੀ ਦਾ ਔਰ ਅਮਿਤ ਖੁੱਲਰ ਜੀ ਦਾ, ਖਸਵੀਰ MC ਸਾਹਿਬ ਦਾ ਔਰ ਇਹਨਾਂ ਦੇ ਜਿਹੜੇ ਪਰਿਵਾਰਿਕ ਮੈਂਬਰ ਤੇ ਡਾਕਟਰ ਸੁਨੀ ਜੀ ਦੇ ਤੇ ਬਹਾਦਰ ਜੀ ਦੇ, ਉਹਨਾਂ ਦੇ ਪਿਆਰ ਦਾ ਸਦਕਾ ਦੁਨੀਆ ਜਿਹੜੀ ਹੈ ਰਾਤ ਨੂੰ ਦੇਖੋ ਤੁਸੀਂ 9:30 ਵਜੇ ਤੱਕ ਬੈਠੀ ਰਹੀ। ਮੈਂ ਸਾਰੇ ਹੀ ਪਰਿਵਾਰ ਨੂੰ ਇਹਨਾਂ ਨੂੰ ਵਧਾਈ ਦਿੰਦਾ ਔਰ ਆਸ ਰੱਖਦਾ ਕਿ ਇਸ ਮੀਟਿੰਗ ਨੂੰ ਦੇਖਦੇ ਹੋਏ ਅਸੀਂ ਇਹੀ ਸੋਚ ਰਹੇ ਹਾਂ ਵੀ ਸਾਡਾ ਖਰੜ ਹਲਕਾ ਜਿਹੜਾ ਹੈ ਮੈਡਮ ਦਾ, ਜੇ ਮੈਡਮ ਨੂੰ 80,000 ਵੋਟ ਪਈ ਤੀ ਤਾਂ ਐਤਕੀ ਸਾਨੂੰ ਵੱਧ ਵੋਟ ਪਾਉਂਗੀ। ਅਸੀਂ ਇਹਦੇ ਵੱਧ ਵੋਟਾਂ ਤੇ ਜਿੱਤ ਕੇ ਇਹ ਜਿਹੜੀ ਹੈ ਹਲਕੇ ਦੀ ਵੋਟ ਮਲਵਿੰਦਰ ਸਿੰਘ ਕੰਗ ਨੂੰ ਦਊਂਗੇ ਔਰ ਇਹ ਲੋਕ ਸਭਾ ਦੀ ਸੀਟ ਜਿੱਤ ਕੇ ਇੰਡੀਆ ਦਾ ਜਿਹੜਾ ਅਲਾਇੰਸ ਹੈ ਉਹਦੇ ਵਿੱਚ ਜਾਊਂਗੀ। ਧੰਨਵਾਦ।
ਖੁਸ਼ਵੀਰ ਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਜਿੱਤ ਸਾਡੀ ਪੱਕੀ ਹੈ, ਬਸ ਐਲਾਨ ਹੋਣਾ ਬਾਕੀ ਹੈ।